ਪ੍ਰਭੂ ਵਾਲਮੀਕੀ ਭਗਵਾਨ, ਤੈਨੂੰ ਪ੍ਰਣਾਮ ਹੈ ਮੇਰਾ। ਸ੍ਰਿਸ਼ਟੀ ਦੇ ਮਾਲਿਕ, ਸਭ ਤੋਂ ਉੱਚਾ ਨਾਮ ਹੈ ਤੇਰਾ। ਸ੍ਰਿਸ਼ਟੀ ਦੇ ਮਾਲਿਕ, ਸਭ ਤੋਂ ਉੱਚਾ ਨਾਮ ਹੈ ਤੇਰਾ।
ਵਿਘਨ ਵਿਨਾਸ਼ ਵਿਘਨ ਹਰਨ। ਪਾਂਚ ਦੇਵ ਰਕਸ਼ਾ ਕਰਤ ਬ੍ਰਹਮਾ ਵਿਸ਼ਨੂੰ ਮਹੇਸ਼।
ਸਭ ਦਾ ਧੰਨਵਾਦ। ਤੋ ਲਓ, ਜਿੰਨੀ ਕੁ ਵੀ ਹਾਜ਼ਰੀ ਕਬੂਲ। ਤੇ ਕਾਲੇਵਾਲ ਤੋਂ ਮੇਰਾ ਵੀਰ ਚੰਨਾ ਜੀ ਤੇ ਠਾਕਰ ਮੈਡੀਕਲ ਤੇ ਸਾਡਾ ਜੀ ਉਹਨਾਂ ਦੇ ਨਾਲ ਜਿੰਨੀ ਉਹਨਾਂ ਦੀ ਟੀਮ, ਸਭ ਦਾ ਧੰਨਵਾਦ। ਲਓ ਜੈ।
ਰੱਖੀਏ ਨਾ ਅੱਖੀਆਂ ਦਾ ਰੱਬ ਦੀ ਸਿਰਫ ਧੀ ਬੇੜਾ ਹੜੀਆਂ ਨੂੰ ਖੱਟਦਾ ਫਿਰੇ ਪੂਰੇ ਹਰ ਪਤਲੋ ਦਾ ਬੇੜਾ। ਹਾਏ ਤੈਂਦੀ ਮਾਰ ਪਤਲੋ, ਹਾਏ ਤੈਂਦੀ ਮਾਰ ਪਤਲੋ, ਚੱਕ ਲਵੇ ਜੇ ਕੀਤੇ ਮੁਸਕਾ।
ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਸਾਡੇ ਭਰਾ ਗੁਰਪ੍ਰਤਾਪ ਸਿੰਘ ਜੋਤੀ ਪਟਿਆਲਾ ਆਪਣੇ ਸਾਥੀਆਂ ਸਮੇਤ ਇੱਥੇ ਪਹੁੰਚੇ ਹੈ, ਉਹਨਾਂ ਨੂੰ ਵੀ ਅਸੀਂ ਇੱਥੇ ਆਉਂਦੇ ਨਿੱਘੀ ਜੀ ਆਇਆਂ ਕਹਿ ਰਹੇ। ਪ੍ਰਿੰਸ ਸ਼ਰਮਾ ਜੀ, ਉਹਨਾਂ ਦੇ ਨਾਲ ਮਨਮੋਹਨ ਸਿੰਘ ਜੀ ਮੋਹਣਾ ਬਾਈ ਚੰਡੀਗੜ੍ਹ ਪੁਲਿਸ ਤੋਂ ਜੀ ਆਇਆਂ ਨੂੰ ਆਖਦੇ ਆ। ਪ੍ਰਿੰਸ ਸ਼ਰਮਾ ਜੀ ਉਹਨਾਂ ਦੇ ਨਾਲ ਆਏ ਹੈ। ਗੁਰਪ੍ਰਤਾਪ ਸਿੰਘ ਜੀ ਜੋਤੀ ਪਟਿਆਲਾ ਵਿਸ਼ੇਸ਼ ਤੌਰ ਦੇ ਉੱਤੇ ਸਾਡੇ ਹਰ ਮੇਲੇ ਦੇ ਵਿੱਚ ਹਾਜ਼ਰੀਆਂ ਭਰਦੇ ਵੱਡੇ ਭਰਾ ਸਾਡੇ ਗੁਰਪ੍ਰਤਾਪ ਸਿੰਘ ਜੋਤੀ ਪਟਿਆਲਾ, ਉਹਨਾਂ ਨੂੰ ਵੀ ਅਸੀਂ ਨਿੱਘੀ ਜੀ ਆਇਆਂ ਨੂੰ ਆਖਦੇ ਹਾਂ। ਜਿੰਨੇ ਵੀ ਉਹਨਾਂ ਦੇ ਨਾਲ ਸਾਥੀ ਪਹੁੰਚੇ ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਸਾਡੇ ਮਹਿਮਾਨ ਸਾਡੇ ਵਿਚਕਾਰ ਸਾਡਾ ਵੀਰ ਸੋਨੂ ਹਰਸ਼ੀ ਦੇ ਨਾਲ ਜੋ ਕਿ ਸਟੇਜ ਅਨਾਉਂਸਰ ਦੀ ਡਿਊਟੀ ਨਿਭਾਉਂਦੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ, ਬੜੀ ਮਿਹਰਬਾਨੀ। ਜਿੰਨੇ ਵੀ ਹੋ ਗਏ ਖੇਡ ਪ੍ਰਮੋਟਰ ਹੋ ਗਏ ਸਮਾਜ ਸੇਵਕ ਜੈ ਸਿੰਘ ਜੱਗਲਾ, ਰਣਜੀਤ ਸਿੰਘ ਜੀ ਜੀਤੀ ਪ੍ਰਧਾਨ ਨਗਰ ਕੌਂਸਲ ਕੁਰਾਲੀ, ਮਨਮੋਹਨ ਚੀਮਾ ਜੀ, ਬਲਵਿੰਦਰ ਸਿੰਘ ਕਾਲਾ, ਗੁਰਜੀਤ ਕਾਲੇਵਾਲ, ਅਰਵਿੰਦਰ ਕਾਲੇਵਾਲ, ਗੁਰਮੀਤ ਮਾਵੀ ਔਰ ਸਾਡੇ ਰਵਿੰਦਰ ਸਿੰਘ ਜੀ ਖੇੜਾ ਜੀ, ਖੁਸ਼ਹਾਲ ਪੱਟੀ ਜੀ, ਜਸਵੀਰ ਬਿੱਲਾ ਵੀਰ, ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨੇ ਵੀ ਮਹਿਮਾਨ ਸਾਡੇ ਵਿਚਕਾਰ ਪਹੁੰਚ ਰਹੇ ਸਾਰਿਆਂ ਨੂੰ ਜੀ ਆਇਆਂ ਨੂੰ। ਸਾਡਾ ਵੀਰ ਦੀਪਕ ਸ਼ਰਮਾ ਦੀਪੂ ਕੁਰਾਲੀ, ਦਵਿੰਦਰ ਰਾਣਾ ਬਿੱਟੂ ਜੀ, ਸ਼ੇਰ ਸਿੰਘ ਜੀ, ਚਰਨਜੀਤ ਸਿੰਘ ਜੀ ਚੰਨਾ ਕਾਲੇਵਾਲ, ਦਵਿੰਦਰ ਠਾਕੁਰ, ਸਾਰੇ ਹੀ ਮਹਿਮਾਨਾਂ ਨੂੰ ਜੀ ਆਇਆਂ। ਧਰਮ ਸਮਾਜ ਸਬਜ਼ੀ ਮੰਡੀ ਕੁਰਾਲੀ ਵੱਲੋਂ ਸਾਰੇ ਹੀ ਮਹਿਮਾਨਾਂ ਦਾ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਬਾਈ ਵੱਡੇ ਭਰਾ ਸਾਡੇ ਗੁਰਪ੍ਰਤਾਪ ਸਿੰਘ ਮਹਿਮਾਨ ਪਹੁੰਚੇ, ਉਹਨਾਂ ਦੇ ਨਾਲ ਸਾਰਿਆਂ ਨੂੰ ਹੀ ਇੱਥੇ ਆਉਣ ਤੇ ਸਵਾਗਤ ਕਰਦੇ ਹਾਂ। ਬਾਈ ਮੋਹਣਾ ਸਾਡਾ ਚੰਡੀਗੜ੍ਹ ਪੁਲਿਸ ਤੋਂ, ਮਨਮੋਹਨ ਸਿੰਘ ਜੀ, ਹੇਮਰਾਜ ਹੈਪੀ ਵਰਮਾ ਜੀ,
ਸਾਡੇ ਪ੍ਰਾਪਰਟੀ ਡੀਲਰ ਨੇ, ਉੱਘੇ ਸਮਾਜ ਸੇਵਕ ਨੇ ਹੇਮਰਾਜ ਹੈਪੀ ਵਰਮਾ, ਉਹ ਵੀ ਸਾਡੇ ਵਿਚਕਾਰ ਪਹੁੰਚ ਰਹੇ ਹੈ। ਉਹਨਾਂ ਨੂੰ ਵੀ ਇੱਥੇ ਆਉਣ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ ਪੂਰੀ ਪ੍ਰਬੰਧਕ ਕਮੇਟੀ ਵੱਲੋਂ, ਭਾਰਤੀ ਵਾਲਮੀਕ ਧਰਮ ਸਮਾਜ ਸਬਜ਼ੀ ਮੰਡੀ ਕੁਰਾਲੀ ਵੱਲੋਂ। ਹੇਮਰਾਜ ਹੈਪੀ ਵਰਮਾ ਜੀ ਸਾਥੀਆਂ ਸਮੇਤ ਇਸ ਪੰਡਾਲ ਦੇ ਵਿੱਚ ਪਹੁੰਚ ਰਹੇ ਹੈ। ਸਾਰਿਆਂ ਨੂੰ ਹੀ ਇੱਥੇ ਆਉਣ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਹੇਮਰਾਜ ਹੈਪੀ ਵਰਮਾ, ਉਹਨਾਂ ਦੇ ਨਾਲ ਜਿੰਨੇ ਵੀ ਸਾਥੀ ਇੱਥੇ ਪਹੁੰਚੇ ਹੈ, ਸਾਰਿਆਂ ਨੂੰ ਹੀ ਭਾਰਤੀ ਅਮਰ ਅਰਸ਼ੀ ਤੇ ਬੀਬਾ ਨਰਿੰਦਰ ਜੋਤ ਉਹਨਾਂ ਦੇ ਨਾਲ ਅਨਾਉਂਸਰ ਦੀ ਡਿਊਟੀ ਨਿਭਾਉਂਦੇ ਹੈ। ਉਹ ਤੁਹਾਡੇ ਰੂਬਰੂ ਕਰਨਗੇ ਆਪਣੇ ਅੰਦਾਜ਼ ਦੇ ਵਿੱਚ ਉਹਨਾਂ ਨੂੰ। ਜਸਪਾਲ ਸਾਡਾ ਵੀਰ ਹੰਸ, ਜੀ ਆਇਆਂ ਨੂੰ ਆਖਦੇ ਆ। ਜਿੰਨੇ ਵੀ ਮਹਿਮਾਨ ਸਾਡੇ ਵਿੱਚ ਹੈ, ਕਦਮ ਕਦਮ ਸਾਡੇ ਵੱਲੋਂ ਤੁਹਾਡਾ ਨਿੱਘਾ ਸਵਾਗਤ ਹੈ। ਪੂਰੀ ਪ੍ਰਬੰਧਕ ਕਮੇਟੀ ਭਾਰਤੀ ਵਾਲਮੀਕ ਧਰਮ ਸਮਾਜ ਸਬਜ਼ੀ ਮੰਡੀ ਕੁਰਾਲੀ ਵੱਲੋਂ ਸਾਰੇ ਹੀ ਮਹਿਮਾਨਾਂ ਦਾ ਬਹੁਤ ਬਹੁਤ ਧੰਨਵਾਦ, ਬੜੀ ਮਿਹਰਬਾਨੀ, ਸ਼ੁਕਰੀਆ ਜੀ। ਧੰਨਵਾਦ ਕਰਦੇ ਹਾਂ ਜਿੰਨੇ ਵੀ ਮਹਿਮਾਨ ਇੱਥੇ ਪਹੁੰਚੇ ਹੈ। ਤੁਹਾਡਾ ਚੱਲਿਆ ਹੋਇਆ ਕਦਮ ਕਦਮ ਇਸ ਦਰਬਾਰ ਦੇ ਵਿੱਚ ਆਉਣ ਤੇ ਮਹਰਸ਼ੀ ਵਾਲਮੀਕ ਪ੍ਰਗਟ ਉਤਸਵ ਦੇ ਮੌਕੇ ਤੇ ਪਹੁੰਚੇ ਹੋ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਗੁਰਮੇਲ ਪਾਵਲਾ ਜੀ, ਆਸ਼ੂ ਗੋਇਲ, ਰਣਧੀਰ ਧੀਰਾ ਬਾਈ ਸਾਡੇ ਗਿੱਲਕੋ ਗਰੁੱਪ ਤੋਂ, ਉਹਨਾਂ ਨੂੰ ਵੀ ਇੱਥੇ ਆਉਣ ਤੇ ਨਿੱਘਾ ਸਵਾਗਤ ਕੀਤਾ ਜਾ ਰਿਹਾ ਹੈ। ਭਾਰਤੀ ਵਾਲਮੀਕ ਧਰਮ ਸਮਾਜ ਸਬਜ਼ੀ ਮੰਡੀ ਕੁਰਾਲੀ ਵੱਲੋਂ ਜਿੰਨੇ ਵੀ ਸਾਡੇ ਮਹਿਮਾਨ ਸਾਡੇ ਵਿਚਕਾਰ ਪਹੁੰਚ ਰਹੇ ਹੈ, ਰਣਜੀਤ ਸਿੰਘ ਜੀ ਗਿੱਲ ਸਾਹਿਬ, ਪਾਲਿੰਦਰ ਸਿੰਘ ਜੀ ਬਾਠ, ਉਹਨਾਂ ਦੇ ਨਾਲ ਰਣਧੀਰ ਧੀਰਾ ਬਾਈ, ਵਿਸ਼ੂ ਅਗਰਵਾਲ ਬਾਲਾਜੀ ਹੋਮ ਤੋਂ ਰਣਧੀਰ ਧੀਰਾ ਬਾਈ, ਗੁਰਮੇਲ ਪਾਵਲਾ ਜੀ, ਜਿੰਨੇ ਵੀ ਮਹਿਮਾਨ ਸਾਡੇ ਵਿਚਕਾਰ ਪਹੁੰਚ ਰਹੇ ਹੈ, ਉਹਨਾਂ ਨੂੰ ਭਾਰਤੀ ਵਾਲਮੀਕ ਧਰਮ ਸਮਾਜ ਪੰਜਾਬ ਦੇ ਵੱਲੋਂ ਨਿੱਘੀ ਜੀ ਆਇਆਂ ਕਿਹਾ ਜਾ ਰਿਹਾ ਹੈ। ਸਾਰੇ ਹੀ ਵੀਰਾਂ ਦਾ ਬਹੁਤ ਬਹੁਤ ਧੰਨਵਾਦ। ਰਣਜੀਤ ਸਿੰਘ ਜੀ ਗਿੱਲ ਸਾਹਿਬ, ਪਾਲਿੰਦਰ ਸਿੰਘ ਜੀ ਬਾਠ, ਰਣਧੀਰ ਧੀਰਾ ਬਾਈ, ਪ੍ਰਿੰਸ, ਇੱਥੇ ਆਉਣ ਤੇ ਜਿੰਨੇ ਵੀ ਮਹਿਮਾਨ ਪਹੁੰਚ ਰਹੇ ਹੈ, ਸਾਰਿਆਂ ਨੂੰ ਹੀ ਅਸੀਂ ਜੀ ਆਇਆਂ ਨੂੰ ਕਹਿ ਰਹੇ।
ਤੇ ਜਿੰਨੇ ਵੀ ਸਾਡੇ ਵੀ ਅੱਜ ਦੇ ਮੁੱਖ ਮਹਿਮਾਨ ਵੀ ਭਗਵਾਨ ਵਾਲਮੀਕੀ ਮਹਾਰਾਜ ਚਰਨਾਂ ਦੇ ਵਿੱਚ ਪਹੁੰਚੇ ਨੇ, ਸਾਰਿਆਂ ਨੂੰ ਭਗਵਾਨ ਵਾਲਮੀਕੀ ਮਹਾਰਾਜ ਜੀ ਦੇ ਪ੍ਰਗਟ ਦਿਵਸ ਦੀਆਂ ਜੀ ਸਾਰਿਆਂ ਨੂੰ ਸਾਡੇ ਵੱਲੋਂ ਲੱਖ ਲੱਖ ਮੁਬਾਰਕਾਂ। ਤੇ ਚੇਅਰਮੈਨ ਸਾਹਿਬ ਜੀ ਇਹ ਸ਼੍ਰੀਮਾਨ ਰਾਜ ਕੁਮਾਰ ਜੀ ਤੇ ਸਾਡੇ ਪ੍ਰਧਾਨ ਸਾਹਿਬ ਜੀ ਚਮਨ ਲਾਲ ਚਮਨ ਜੀ ਤੇ ਉਹਨਾਂ ਦੇ ਨਾਲ।
ਪਾਲਿੰਦਰ ਸਿੰਘ ਜੀ ਬਾਠ, ਖੇੜਾ, ਦਿਸ਼ੂ ਜੀ, ਆਸ਼ੂ ਗੋਇਲ, ਚੱਕਲਾਂ ਤੋਂ ਕਾਲਾ ਬਾਈ, ਮਨਮੋਹਨ ਸਿੰਘ ਚੀਮਾ ਜੀ, ਹੇਮਰਾਜ ਹੈਪੀ ਵਰਮਾ ਅੱਗੇ ਆਓ ਜੀ। ਹੈਪੀ ਚੱਕਲ ਸਾਡੇ ਵੀਰ ਉਮਰਾਓ ਸਿੰਘ ਲੰਬੜਦਾਰ, ਉਹਨਾਂ ਦੇ ਪਰਿਵਾਰ ਦੇ ਵਿੱਚ ਅਰਸ਼ਦੀਪ ਚੀਮਾ ਜੀ।